ਜੇ ਮਰ ਗਈ ਤਾਂ ਰਾਮ ਬਹੁੜੀ ਕਰਨਗੇ। ਘਰ ਦੀ ਸਾਰੀ ਦੌਲਤ ਨਾਲ ਲੈ ਕੇ ਉਸ ਨਾਲ ਪ੍ਰੇਮ ਕਰਕੇ ਉਦਲ ਕੇ ਚਲੀ ਗਈ। ਲਿਪਟ ਲਿਪਟ ਕੇ ਉਸ ਨਾਲ ਰਤੀ ਕ੍ਰੀੜਾ ਕਰਦੀ ਅਤੇ ਕਾਮਦੇਵ ਦਾ ਸਾਰਾ ਅਹੰਕਾਰ ਦੂਰ ਕਰ ਦਿੰਦੀ। ਜਦ ਬਹੁਤ ਸਾਲ ਲੰਘ ਗਏ, ਸਾਰਾ ਖਜ਼ਾਨਾ ਖਾ ਲਿਆ। ਜਦ ਇਸਤਰੀ ਭੁੱਖੀ ਮਰਨ ਲੱਗੀ ਤਦ ਪ੍ਰੇਮੀ ਨੂੰ ਛੱਡ ਕੇ ਭੱਜ ਆਈ। ਫਿਰ ਚਾਂਦਾ ਨਗਰ ਵਿੱਚ ਆ ਪਹੁੰਚੀ ਅਤੇ ਮਾਤਾ ਪਿਤਾ ਦੇ ਚਰਨਾਂ ਨਾਲ ਲਿਪਟ ਗਈ। ਕਹਿਣ ਲੱਗੀ, ਮੈਂ ਜੋ ਤੀਰਥਾਂ ਉੱਤੇ ਧਰਮ ਕਰਮ ਕੀਤਾ ਹੈ ਉਸ ਨੂੰ ਤੁਸੀਂ ਲੈ ਲਵੋ ਅਤੇ ਉਸ ਦਾ ਅੱਧਾ ਪੁੰਨ ਮੈਨੂੰ ਦੇ ਕੇ ਆਸੀਸ ਦਿਓ। ਸੁਣ ਸੁਣ ਐਸੇ ਬਚਨ ਰੀਝ ਰਾਜਾ ਰਹਿਓ, ਧੰਨ ਧੰਨ ਦੋਹਤਾ ਕੋ ਨਾਰ ਸਹਿਤ ਕਹਿਓ। ਤੀਰਥ ਸਕਲ ਆਨਾਏ ਮਿਲੀ ਮੋਹਿ ਆਏ ਕੈ, ਹੋ ਜਨਮ ਜਨਮ ਕੇ ਪਾਪਨ ਦਇਓ ਮਿਟਾਏ ਕੈ। ਇਸ ਤਰ੍ਹਾਂ ਦੇ ਬੋਲ ਸੁਣ ਕੇ ਰਾਜਾ ਪ੍ਰਸੰਨ ਹੋ ਗਿਆ ਅਤੇ ਆਪਣੀ ਇਸਤਰੀ ਸਹਿਤ ਪੁੱਤਰੀ ਨੂੰ ਧੰਨ ਧੰਨ ਕਿਹਾ। ਇਹ ਸਾਰੀਆਂ ਤੀਰਥਾਂ ਦਾ ਇਸ਼ਨਾਨ ਕਰਕੇ ਮੈਨੂੰ ਆ ਕੇ ਮਿਲੀ ਹੈ ਅਤੇ ਮੇਰੇ ਜਨਮ ਜਨਮ ਦੇ ਪਾਪ ਮਿਟਾ ਦਿੱਤੇ ਹਨ। ਭੋਗ ਪ੍ਰਥਮ ਕਰ ਜਾਰ ਤਜ ਤਹੀ ਪਹੁੰਚੀ ਆਏ, ਭੇਦ ਮੂੜ ਨਿਰਪ ਨਾ ਲਿਓ ਲਈ ਗਰੇ ਸੋ ਲਾਏ। ਪਹਿਲਾਂ ਯਾਰ ਨਾਲ ਭੋਗ ਕਰਕੇ ਫਿਰ ਉਸ ਨੂੰ ਛੱਡ ਕੇ ਆਪਣੇ ਘਰ ਆ ਪਹੁੰਚੀ। ਮੂਰਖ ਰਾਜੇ ਨੇ ਭੇਦ ਨਾ ਸਮਝਿਆ ਅਤੇ ਗਲੇ ਨਾਲ ਲਗਾ ਲਿਆ। ਇੱਥੇ ਸ੍ਰੀ ਚਰਿਤ੍ਰੋਪਖਿਆਨ ਦੇ ਤ੍ਰਿਆ ਚਰਿੱਤਰ ਦੇ ਮੰਤਰੀ ਭੂਪ ਸਵਾਂਦ ਦੇ ਦੋ ਸੌ ਚੌਦ੍ਹਵੇਂ ਚਰਿੱਤਰ ਦੀ ਸਮਾਪਤੀ ਹੈ। ਹੋਰ ਵੀਡੀਓ ਵੇਖਣ ਲਈ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰੋ।